ਰਿਹਾਇਸ਼ ਦਾ ਸਰਟੀਫਿਕੇਟ ਬਣਾਉਣਾ ਹੈ ਤਾਂ ਉਹ ਵੀ ਸੇਵਾ ਇਸ ਦੇ ਵਿੱਚ ਦਿੱਤੀ ਜਾ ਰਹੀ ਹੈ।
ਲੋ ਜੀ, ਸੀਐਮ ਸਾਹਿਬ ਨੇ ਬਿਲਕੁਲ ਸੌਖਾ ਹੀ ਕਰਤਾ ਹੈ ਸਾਰਾ ਕੰਮ।
ਜਿਹੜੇ ਉਸਾਰੀ ਕਾਮੇ ਨੇ, ਉਸਾਰੀ ਕਿਰਤੀਆਂ ਦੀ ਰਜਿਸਟ੍ਰੇਸ਼ਨ, ਜਿਹੜੇ ਕੰਸਟਰਕਸ਼ਨ ਵਰਕਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹ ਜੇਕਰ ਸਰਕਾਰ ਦੇ ਖਾਤੇ ਦੇ ਵਿੱਚ ਰਜਿਸਟਰਡ ਹੋਣਾ ਚਾਹੁੰਦੇ ਨੇ ਤਾਂ ਉਹ ਵੀ ਇੱਕ ਜ਼ੀਰੋ ਸੱਤ ਛੇ ਤੇ ਕਾਲ ਕਰ ਸਕਦੇ ਨੇ।
ਇਹ ਸਕੀਮਾਂ ਪੜ੍ਹੋ ਤੇ ਇਹਦਾ ਲਾਭ ਉਠਾਓ। ਲਵ you CM ਸਾਹਿਬ।
ਬੁਢਾਪਾ ਪੈਨਸ਼ਨ ਲਗਵਾਉਣੀ ਹੈ, ਉਸ ਦੇ ਬਾਰੇ ਕੋਈ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਇੱਕ ਜ਼ੀਰੋ ਸੱਤ ਛੇ ਡਾਇਲ ਕਰ ਸਕਦੇ ਹੋ।
ਵਾਹ ਜੀ ਵਾਹ,
ਪਛੜੀਆਂ ਸ਼੍ਰੇਣੀਆਂ ਦਾ ਸਰਟੀਫਿਕੇਟ ਬਣਾ ਸਕਦੇ ਹੋ।
ਆਨੰਦ ਲਿਆਤਾ ਕਿ
ਨੌਵੀਂ ਸੇਵਾ, ਬਿਜਲੀ ਬਿੱਲ ਦਾ ਭੁਗਤਾਨ ਕਰਨਾ ਚਾਹੁੰਦੇ ਹੋ, ਉਹ ਵੀ ਇਸ ਦੇ ਜ਼ਰੀਏ ਕਰ ਸਕਦੇ ਹੋ। ਜਨਮ ਸਰਟੀਫਿਕੇਟ ਦੇ ਵਿੱਚ ਨਾਂ ਦਰਜ ਕਰਨਾ ਹੈ, ਨਾਮ ਦਰਜ ਕਰਨਾ ਹੈ ਉਸ ਦੇ ਵਿੱਚ, ਤਾਂ ਉਸ ਦੇ ਲਈ ਵੀ ਇੱਕ ਜ਼ੀਰੋ ਸੱਤ ਛੇ ਡਾਇਲ ਕੀਤਾ ਜਾ ਸਕਦਾ ਹੈ। ਮਾਲ ਰਿਕਾਰਡ ਦਾ ਨਿਰੀਖਣ ਜੇਕਰ ਤੁਸੀਂ ਕਰਨਾ, ਮਾਲ ਰਿਕਾਰਡ ਮਤਲਬ ਜਿਹੜਾ ਜ਼ਮੀਨੀ ਨਾਲ ਸੰਬੰਧਿਤ, ਜ਼ਮੀਨਾਂ ਨਾਲ ਸੰਬੰਧਿਤ ਰਿਕਾਰਡ ਹੈ, ਉਸ ਦਾ ਤੁਸੀਂ ਨਿਰੀਖਣ ਕਰਨਾ ਹੈ ਤਾਂ ਉਸ ਦੇ ਲਈ ਵੀ ਤੁਸੀਂ ਇਹ ਨੰਬਰ ਡਾਇਲ ਕਰ ਸਕਦੇ ਹੋ। ਬਾਰ੍ਹਵੇਂ ਨੰਬਰ ਤੇ ਹੈ ਵਿਆਹ ਦੀ ਰਜਿਸਟ੍ਰੇਸ਼ਨ, ਜਿਹੜੀ ਕਿ ਲਾਜ਼ਮੀ ਹੁੰਦੀ ਹੈ, ਉਹ ਵੀ ਤੁਸੀਂ
ਵੈਰੀ ਗੁੱਡ। ਇਹ ਸਾਹਿਬ।